ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਮੇਰੇ ਸਾਹਮਣੇ ਬਾਈ ਸੁਰਜੀਤ ਸਿੰਘ ਆ ਤੇ ਬਾਈ ਸੁਰਜੀਤ ਸਿੰਘ ਦਾ ਜੇਕਰ ਦੋਸਤੋ ਗੱਲਬਾਤ ਕਰ ਲਈਏ ਤੇ ਘਰੇਲੂ ਪਸ਼ੂ ਰੱਖੇ ਆ, ਘਰੇਲੂ ਪਸ਼ੂਆਂ ਦੇ ਨਾਲ ਕੋਈ ਇੱਕ ਅੱਧਾ ਨਗ ਜਿਹੜਾ ਉਹ ਵਿਕਰੀ ਵਾਲਾ ਆਉਂਦਾ ਜਿਹੜਾ ਦੋਸਤੋ, ਤੇ ਬਿਲਕੁਲ ਤੁਹਾਡੇ ਰੂਬਰੂ ਜ਼ਰੂਰ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਵੈੜ ਜਿਹੜੀ ਆ ਬਿਲਕੁਲ ਤਿਆਰੀ ਦੇ ਵਿੱਚ ਆ, ਦਿਨ ਕਿੰਨੇ ਕੁ ਲੈਂਦੀ ਆ ਪੂਰੀ ਗੱਲਬਾਤ ਆਪਾਂ ਭਾਜੀ ਸਰਜੀਤ ਦੇ ਨਾਲ ਕਰ ਲਾਂਗੇ ਤੇ ਇੱਕ ਹੋਰ ਵੈੜ ਦਿਖਾ ਦਾਂਗੇ, ਦੋ ਵੈੜਾਂ ਹੋਣਗੀਆਂ। ਪੂਰੀ ਇਨਫੋਰਮੇਸ਼ਨ ਜਾਣਨ ਦੇ ਲਈ ਜਾਂ ਦੋਸਤੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਜੋ ਵੀ ਮਾਲਕ ਵੱਲੋਂ ਓਨਰ ਵੱਲੋਂ ਦੱਸੀ ਜਾਊਗੀ ਉਹ ਤੁਹਾਨੂੰ ਜਿਹੜਾ ਪਤਾ ਲੱਗ ਸਕੇ, ਠੀਕ ਆ। ਅੱਜ ਤੇਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦਾ ਸਵੇਰ ਦਾ ਜਿਹੜਾ ਦੋਸਤੋ ਸਾਢੇ ਕੁ ਨੌ ਵਜੇ ਦਾ ਸਮਾਂ ਹੈਗਾ। ਵੈੜ ਚੰਗੀ ਲੱਗੂਗੀ, ਚੰਗੀ ਲੱਗੀ ਚੀਜ਼ ਘਰ ਆ ਕੇ ਜਿਹੜਾ ਦੋਸਤੋ ਨਿਰਖ ਪਰਖ ਕਰ ਲਿਓ, ਤਿੱਪ ਕੇ ਜੇਕਰ ਪਸ਼ੂ ਸੂਣ ਵਾਲਾ ਚੌਂ ਥਣਾਂ ਦਾ ਤਿੱਪ ਕੇ ਜਿਹੜਾ ਦੋਸਤੋ ਤਸੱਲੀ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਗੱਲਬਾਤ ਸਾਈ ਬਿਆਨਾ ਕੋਈ ਵੀ ਆ ਕਰ ਸਕਦੇ ਹੋ, ਠੀਕ ਆ। ਆਹ ਜਿਹੜਾ ਦੋਸਤੋ ਹਵਾਨਾ, ਅਡਰ ਦੀ ਕੁਆਲਿਟੀ ਆ ਇੱਦਾਂ ਦੀ ਰਹੂਗੀ, ਤੋੜ ਕੇ ਦਿਖਾਵਾਂਗੇ, ਸਾਰੀ ਗੱਲਬਾਤ ਆ ਕਰਦੇ ਆ ਜੀ। ਸਭ ਤੋਂ ਪਹਿਲਾਂ ਭਾਜੀ ਸਰਜੀਤ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਕਿਰਪਾ ਜੀ ਮਹਾਰਾਜ।
ਠੀਕ ਆ। ਤੇ ਭਾਈ ਸਰਜੀਤ ਸਿੰਘ ਅੱਜ ਪਸ਼ੂ ਦੋ ਨੇ ਆਪਣੇ ਕੋਲ, ਦੋਵੇਂ ਵਹਿੜਾਂ ਹੀ ਆ।
ਹਾਂਜੀ, ਦੋ। ਹਾਂਜੀ,
ਇੱਕ ਤਾਂ ਜਿਵੇਂ ਤਾਜ਼ੀ ਸੂਣ ਵਾਲੀ ਤੇ ਦੂਜੀ ਵਹਿੜ ਦੀ ਕੀ ਡਿਟੇਲ ਆ ਜੀ?
ਇਹ ਜੀ ਉਹ ਹੈਗੀ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ ਜੀ, ਦਸ ਕਿੱਲੋ ਦੁੱਧ ਆ ਜੀ, ਤੋਕੜ ਗੱਭਣ ਆ ਜੀ।
ਸਾ ਠੀਕ ਆ ਜੀ, ਤੋਕੜ ਗੱਭਣ ਆ ਗਈ ਹੈ ਨਾ, ਠੀਕ ਆ। ਇਹ ਵਹਿੜ ਚੰਗੀ ਦਿਖਦੀ ਪਈ ਆ, ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਜੀ ਤੀਜੇ ਸੂਏ ਸੂਣੀ ਸੰਧੂ ਸਾਹਿਬ, ਤੇ ਤਕਰੀਬਨ ਕੋਈ ਆਪਾਂ ਪੰਜਾਹ ਨਹੀਂ ਕਰਨਾ, ਬਵੰਜਾ ਨਹੀਂ ਕਰਨਾ, ਸੰਤਾਲੀ ਹਜ਼ਾਰ ਰੁਪਈਏ ਦੀ ਆਪਾਂ ਦੇ ਦਾਂਗੇ।
ਅੱਛਾ ਜੀ, ਸੰਤਾਲੀ ਹਜ਼ਾਰ ਦੀ।
ਹਾਂ, ਇਹ ਜੀ ਵੀਹ ਕਿੱਲੋ ਜੀ ਉੱਤੇ ਜਾਊਗੀ।
ਤੇ ਮਿਲਕ ਦੀ ਕਪੈਸਿਟੀ ਮਤਲਬ ਕੀ ਰਹੂਗੀ ਇਹਦੀ? ਹਾਂ
ਅਗਲਾ ਕਹਿ ਦਿੰਦਾ ਆਪਣੇ ਘਰੇ ਚੋ ਕੇ ਸਾਈ ਕਰ ਲਵੇ, ਚੋ ਕੇ ਲੈ ਜਾਏ ਬੇਸ਼ੱਕ ਦੀ ਕੋਈ।
ਹੂੰ ਰੇਟ ਭਾਅ ਪੜਤਾ ਬਈ ਜਾਇਜ਼ ਵੀ ਹੁੰਦਾ ਤੁਹਾਡਾ।
ਠੀਕ ਹੈ ਜੀ।
ਪਹਿਲਾਂ ਪਿਛਲੀ ਵੀਡੀਓ ਵੀ ਪਾਈ ਸੀ, ਮੈਨੂੰ ਲੱਗਦਾ ਵੀ ਉਹ ਪਹਿਲਾਂ ਦੂਜੇ ਫੋਨ 'ਤੇ ਹੀ ਭੈਣ ਭਰਾਵਾਂ ਦੇ ਸਿਲੈਕਟ ਹੋ ਗਈ, ਬਾਅਦ 'ਚ ਫੋਨ ਬਹੁਤ ਆਇਆ।
ਹਾਂਜੀ, ਦੂਜੇ, ਹਾਂਜੀ ਹਾਂਜੀ,
ਤੇ ਅੱਜ ਵੀ ਫਿਲਹਾਲ ਸੰਤਾਲੀ ਹਜ਼ਾਰ ਹੀ, ਮਤਲਬ ਕਿ ਹਾਂ ਨਾਲ ਹੀ ਗੱਲਬਾਤ।
ਹਾਂ ਕੋਈ ਨਹੀਂ, ਜੇ ਕੋਈ ਆਊਗਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ। ਇਹ ਨਹੀਂ ਵੀ ਸੰਤਾਲੀ ਲੈਣਾ ਜੀ ਆਇਆਂ ਦਾ ਕਰਿਆ ਜਾਂਦਾ, ਮਾਣ ਤਾਣ ਜ਼ਰੂਰ ਹਾਂ ਪੂਰਾ ਕਰਾਂਗੇ।
ਹਾਂ, ਜਿੰਨਾ ਵੀ ਹੋਇਆ ਪੂਰਾ ਕਰਨਾ ਹੈ। ਤੇ ਸੂਆ ਦੂਜਾ ਦੱਸਤਾ ਜੀ, ਤੀਜਾ ਸੂਆ, ਤੀਜੇ ਸੂਏ ਆ ਤੇ ਸਮਾਂ ਅਜੇ ਲੈ ਜੂ ਹਫ਼ਤਾ ਖੰਡ।
ਤੀਜਾ ਜੀ, ਤੀਜਾ, ਤੀਜੇ ਸੂਏ ਜੀ। ਹਾਂਜੀ ਨਾ ਜੀ, ਚਾਰ ਪੰਜ ਦਿਨ ਲੈ ਜੂ ਜੀ। ਆ ਦੇਖੋ ਕਿੰਨੀ ਢਿੱਲ ਹੈ ਜੀ।
ਦੇਖੋ ਜੀ, ਠੰਡੀ ਠੁੰਡੀ ਸੀਲ ਸਲੱਗ ਵੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਜਾਓ ਦੋਸਤੋ, ਵੀ ਇਹ ਨਹੀਂ ਹੈਗਾ ਕੋਈ ਡਰਾਕਲ ਭਜਾਕਲ ਜਾਂ ਪਸ਼ੂ ਜਾਂ ਲੱਤ ਚੱਕ ਜਾਊਗਾ, ਠੀਕ ਆ।
ਲਓ ਜੀ,
ਥਣ ਥੁਣ ਦੀ ਕੁਆਲਿਟੀ ਵੇਖੋਗੇ, ਮੈਂ ਤੁਹਾਨੂੰ ਆਹ ਨਜ਼ਦੀਕੀ ਤੋਂ ਦਿਖਾਉਣਾ ਥੋੜ੍ਹਾ ਜਿਹਾ। ਆਹ ਦੇਖੋ ਵੀ ਬਿਲਕੁਲ ਐਨ ਮੁੱਠੀ ਵਾਲਾ ਥਣ ਆ। ਥਣ ਥੁਣ ਦੀ ਜਿਹੜੀ ਕੁਆਲਿਟੀ ਆ ਦੋਸਤੋ, ਇੱਕ ਜਿਵੇਂ ਆਪਾਂ ਸਾਹੀਵਾਲ ਵਹਿੜ ਦੇ ਥਣ ਲੱਗਾ ਉਵੇਂ ਆਪਾਂ ਇਹਨੂੰ ਦੇਖ ਸਕਦੇ ਹਾਂ, ਠੀਕ ਆ। ਤੇ ਆਹ ਥਣ ਜੇ, ਆਹ ਲੇਵਾ ਜੇ, ਠੀਕ ਆ। ਬਾਕੀ ਇੱਕ ਹਫ਼ਤਾ ਜੇਕਰ ਦੋਸਤੋ ਲੈ ਜਾਂਦੀ ਹੈ ਤਾਂ ਢਿੱਲ ਢੁੱਲ ਕੱਢ ਕੇ ਪੂਰੀ ਵਹਿੜ ਬਣਨੀ ਹੈ। ਹਜੇ ਅਜੇ ਤੱਕ ਬੰਨਣਾ ਸ਼ੁਰੂ ਹੋਇਆ, ਜਿਵੇਂ ਦਿਨ ਦਿਨ ਅੱਗੇ ਲੰਘਦਾ ਜਾ ਰਿਹਾ ਉਵੇਂ ਹੋਰ ਬਣਦੀ ਜਾਂਦੀ ਹੈ। ਖੋਲ ਕੇ ਦਿਖਾਈਏ ਜੀ।
ਆਹ ਦੇਖੋ, ਹਾਈਟ ਕੱਦ ਦੀ ਜੇਕਰ ਗੱਲ ਕਰੀਏ ਤਾਂ ਦੋਸਤੋ ਕੱਦ ਕਾਠ ਪੂਰਾ ਹੈਗਾ, ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਆ ਤੇ ਥਣ ਲੇਵੇ ਦੀ ਸਫਾਈ ਪੂਰੀ ਆ। ਬਾਕੀ ਆ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਦੂਜੇ ਪਾਸੇ ਉਲਟ ਬਹਿਣੀ ਤੋਂ ਵੀ ਜਿਹੜਾ ਮੈਂ ਤੁਹਾਨੂੰ ਆ ਹਵਾਨਾ ਜਿਹੜਾ ਦੋਸਤੋ ਦਿਖਾ ਦਿੰਦਾ, ਠੀਕ ਆ। ਤੇ ਸੰਤਾਲੀ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਮੰਨ ਲਓ, ਚਾਹੇ ਲੈਣ ਦੇਣ ਮੰਨ ਲਓ, ਉਹਦੇ 'ਚ ਮਾਣ ਤਾਣ ਜਿਹੜਾ ਉਹ ਹੋ ਜਾਊਗਾ, ਠੀਕ ਆ। ਕੋਈ ਫਿਕਸ ਪ੍ਰਾਈਸ ਨਹੀਂ ਗਾ, ਉਹਦੇ 'ਚ ਵੀ ਜਿਹੜਾ ਪੂਰਾ ਪਿਆਰ ਮੁਹੱਬਤ ਹੋ ਜਾਊਗੀ ਵਿੱਚੋਂ। ਤੇ ਤਿੱਪਣ ਤੁਸੀਂ ਦੱਸਤਾ ਵੀ ਬਹੁਤ ਵਧੀਆ ਜੀ, ਕਿਉਂਕਿ ਹਾਂ ਬਿਲਕੁਲ, ਕਿਉਂ ਦੂਰ ਦਰਾਡੇ ਕਿਸੇ ਭੈਣ ਭਰਾ ਨੇ ਆਉਣਾ ਹੁੰਦਾ ਹੈ ਨਾ ਜੀ, ਠੀਕ ਆ।
ਬਿਲਕੁਲ ਸਹੀ ਹੈ ਜੀ, ਆਪਾਂ ਚੈੱਕ ਕਰਕੇ ਲਿਆਏ ਹਾਂ, ਅਗਲਾ ਚੈੱਕ ਕਰਕੇ ਲੈ ਜਾਵੇ ਆਪਣੇ। ਹਾਂ ਬਿਲਕੁਲ ਜੀ, ਬਿਲਕੁਲ।
ਤੇ ਭਾਜੀ ਸੁਰਜੀਤ ਸਿੰਘ, ਇਸ ਤੋਂ ਬਾਅਦ ਇੱਕ ਅਗਲੀ ਵੈੜ ਜਿਹੜੀ ਤੋਕੜ ਗੱਭਣ ਉਹ ਵੀ ਦਿਖਾਈਏ, ਆ ਜਾਓ।
ਹਾਂਜੀ,
ਅੱਛਾ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਹਾਜ਼ਰ ਦੁੱਧ ਦਸ ਕਿਲੋ ਆ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਜੀ, ਦਸ ਕਿਲੋ।
ਅੱਗੇ ਤੀਜੇ ਲਈ ਗੱਭਣ ਹੋਊਗੀ, ਚੌਥੇ ਲਈ ਗੱਭਣ ਹੋਊਗੀ ਜੀ?
ਇਹਦਾ ਜੀ ਆਪਾਂ ਲਿਆਂਦੀ ਸੀਗੀ ਤੇ ਤੀਜੇ ਲਾ ਲਓ, ਇਹਦਾ ਵੀਹ ਕਿਲੋ ਤੋਂ ਉੱਤੇ ਦੁੱਧ ਸੀਗਾ ਪਹਿਲਾਂ।
ਹਾਂ, ਸੱਜਰ ਦਾ ਹੁਣ ਦਸ ਕਿਲੋ ਹੈਗਾ ਹੁਣ ਵੀ ਹੈ, ਠੀਕ ਆ।
ਹਾਂ ਹਾਂ, ਦਸ ਕਿਲੋ ਦੁੱਧ।
ਤੇ ਫੁੱਲ ਵੱਡੀ ਹਾਈਟ ਆ ਦੋਸਤੋ, ਠੀਕ ਆ। ਥੋੜ੍ਹੀ ਜਿਹੀ ਆਪਾਂ ਲਿੱਸੀ ਕਹਿ ਸਕਦੇ ਆ, ਬਾਕੀ ਕੱਦ ਕਾਠ ਦੀ ਵੇਖੋਗੇ ਫੁੱਲ ਵੱਡੀ ਹਾਈਟ ਆ।
ਹਾਂਜੀ,
ਦਸ ਕਿਲੋ ਜਿਹੜਾ ਦੁੱਧ ਵੀ ਥੱਲੇ ਆ। ਬਾਕੀ ਅੱਗੇ ਜਿਹੜਾ ਦੋਸਤੋ ਆਪਾਂ ਆਸ ਵੀ ਰੱਖਦੇ ਹੁੰਦੇ ਵੀ ਪਸ਼ੂ ਗੱਭਣ ਹੋਵੇ ਜਾਂ ਗੱਭਣ ਲਈਏ। ਤੇ ਸਾਢੇ ਤਿੰਨ ਮਹੀਨੇ ਦੀ ਜਿਹੜੀ ਚੈੱਕ ਪਾਸ ਆ, ਗੱਭਣ ਆ। ਬਾਕੀ ਥਣ ਥੁਣ ਲੇਵਾ ਮੈਂ ਜਿੰਨਾ ਵੀ ਹੁੰਦਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਮਾਰਨਿੰਗ ਦੀ ਚੁਆਈ ਕਰ ਲਈ ਹੈ ਜੀ,
ਕਰ ਲਈ ਜੀ, ਕਰਕੇ ਕਰ।
ਠੀਕ ਆ। ਬਾਕੀ ਜਿਹੜੀ ਦੋਸਤੋ ਹੁਣ ਟਾਈਮ ਜਿਹੜਾ ਸਾਢੇ ਨੌ ਵਜੇ ਦਾ ਸੀਗਾ ਤੇ ਚੁਆਈ ਜਿਹੜੀ ਮਾਰਨਿੰਗ ਹੋਈ ਆ, ਤੇ ਇਹ ਭਾਜੀ ਸੁਰਜੀਤ ਸਿੰਘ ਕਹਿੰਦੇ ਵੀ ਦਸ ਕਿਲੋ ਜਿਹੜੀ ਆ ਚੁਆਈ ਆ ਇਸ ਵੈੜ ਨੂੰ ਲੱਗੀ ਆ, ਦਸ ਕਿਲੋ ਜਿਹੜਾ ਹਾਜ਼ਰ ਹੈ ਅੱਜ ਦੇ ਸਮੇਂ, ਠੀਕ ਆ।
ਹਾਂ
ਬਾਕੀ ਆਹ ਸਾਈਜ਼ ਹੈ ਥਣਾ ਥੁਣਾ ਦਾ, ਆਹ ਦੇਖ। ਬਾਕੀ ਕੱਦ ਕਾਠ ਦੀ ਜਿਹੜੀ ਦੋਸਤੋ ਫੁੱਲ ਵੱਡੀ ਆ ਭਾਜੀ। ਵੈਸੇ ਚਲੋ ਦਸ ਹੋਊਗਾ, ਬਾਕੀ ਨੌ ਮੰਨ ਕੇ ਕੋਈ ਵੀ ਸੌਦਾ ਕਰੇ ਜੀ, ਨੌ ਮੰਨ ਕੇ ਕੋਈ ਵੀ ਸੌਦਾ।
ਹਾਂਜੀ, ਨੌ ਮੰਨ ਕੇ ਸੌਦਾ ਕਰ ਲਵੇ ਜੀ, ਆਪਾਂ ਦਸ ਕਹਿੰਦੇ ਆ ਵੀ ਨੌ ਮੰਨ ਕੇ ਸੌਦਾ ਕਰ।
ਹਾਂਜੀ, ਤੇ ਨੌ ਕਿਲੋ ਆਪਾਂ ਚੋ ਕੇ ਇੱਥੋਂ ਭੈਣ ਭਰਾ ਕੋਈ ਲੈ ਕੇ ਜਾਵੇ, ਠੀਕ।
ਹਾਂ ਲੈ ਆਵੇ ਜੀ।
ਇਹਨੂੰ ਵੀ ਦਿਖਾ ਦਈਏ ਫਿਰ ਤੋਰ ਕੇ ਜੀ। ਫੁੱਲ ਵੱਡੀ ਵਹਿੜ ਆ ਦੋਸਤੋ, ਕੱਦ ਕਾਠੀ ਆਹ ਦੇਖੋ ਵੀ ਪੂਰੀ ਵੱਡੀ ਵਹਿੜ ਆ, ਤੋਕੜ ਗੱਭਣ ਆ। ਫਿਲਹਾਲ ਅੱਜ ਮਾਰਨਿੰਗ ਜਿਹੜੀ ਚਵਾਈ ਹੋ ਗਈ ਆ, ਹਜੇ ਤਕਰੀਬਨ ਸਾਢੇ ਕੁ ਨੌ ਵਜੇ ਦਾ ਸਮਾਂ। ਮੈਂ ਇੱਕ ਵਾਰੀ ਫਿਰ ਜਿਹੜਾ ਕਨਫਰਮ ਕਰਾ ਦਿੰਦਾ। ਆਹ ਦੇਖੋ ਜੀ, ਠੀਕ ਆ। ਅੱਛਾ ਭਾਜੀ ਸੁਰਜੀਤ ਸਿੰਘ, ਕੀ ਲੈਣ ਦੇਣ ਦਾ ਫਿਰ?
ਇਹਦਾ ਤੀਹ ਨਹੀਂ ਕਹਿਣਾ ਜੀ, ਸਤਾਈ ਹਜ਼ਾਰ ਦੀ ਆਪਾਂ ਦੇ ਦਿੰਦੇ।
ਹੂੰ ਸਤਾਈ ਹਜ਼ਾਰ ਦੀ।
ਹਾਂਜੀ।
ਠੀਕ ਆ। ਬਾਕੀ ਕੋਈ ਭੈਣ ਭਰਾ ਆਵੇ, ਆਪਦਾ ਡਾਕਟਰ ਲਿਆ ਕੇ ਨਾਲ ਚੈੱਕ ਵੀ ਕਰਾ ਲੇ, ਹਨਾ, ਫੇਰ ਹੀ ਆਪਦਾ ਸੌਦਾ ਬਿਆਨ ਕਰੇ ਕੋਈ।
ਹਾਂਜੀ ਹਾਂ, ਚੈੱਕ ਕਰਾ ਕੇ ਲੈ ਕੇ ਜਾਵੇ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਆਪਦੇ ਚੈੱਕ ਤੁਸੀਂ ਕਰਵਾ ਲਿਓ ਡਾਕਟਰ ਸਾਹਿਬ ਨਾਲ ਲਿਆ ਕੇ। ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਦਸ ਕਿਲੋ ਦੁੱਧ ਵੈਰੀਫਾਈ ਕਰਨ ਵਾਸਤੇ ਤੁਸੀਂ ਜਿਹੜੀ ਆ ਚੈੱਕ ਕਰਵਾ ਸਕਦੇ ਹੋ। ਠੀਕ ਆ। ਤੇ ਅੱਜ ਦੋ ਪਸ਼ੂ ਸੀਗੇ ਬਾਈ ਸੁਰਜੀਤ ਸਿੰਘ ਦੇ ਕੋਲ, ਇੱਕ ਤਾਂ ਬਿਲਕੁਲ ਤਾਜ਼ੀ ਤਿਆਰੀ ਦੇ ਵਿੱਚ ਆ, ਉਹ ਵੈੜ ਦਿਖਾਤੀ ਆ, ਇੱਕ ਤੁਹਾਨੂੰ ਦੋਸਤੋ ਇਹ ਤੋਕੜ ਗੱਭਣ ਵੈੜ ਦਿਖਾਈ ਆ। ਠੀਕ ਆ। ਤੇ ਨੰਬਰ ਆਪਾਂ ਲੈ ਲੈਂਦੇ ਆ ਭਾਈ ਸੁਰਜੀਤ ਸਿੰਘ ਦੇ।
ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਛੱਤੀ ਬਿਆਲੀ,
ਹਾਂਜੀ, ਠੀਕ ਹੈ ਜੀ, ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਛੱਤੀ ਬਿਆਲੀ।
ਜ਼ੀਰੋ ਛੱਤੀ ਬਿਆਲੀ।
ਸੋ ਦੋਸਤੋ, ਇਹ ਦੋ ਪਸ਼ੂ ਅੱਜ ਸੀਗੇ ਬਾਈ ਦੇ ਕੋਲ ਤੇ ਪਿੰਡ ਖਾਸ ਵਿਜ਼ਿਟ ਤੋਂ ਤੁਹਾਨੂੰ ਜਿਹੜੀ ਆ ਦੋਸਤੋ ਤਲਵੰਡੀ ਭਾਈ ਦੇ ਬਿਲਕੁਲ ਨੇੜੇ ਪਿੰਡ ਆ, ਚੋਟੀਆਂ ਕਲਾਂ ਕਰਨੀ ਪੈਣੀ ਆ, ਚੋਟੀਆਂ ਪਿੰਡ ਆ। ਤੇ ਘਰ ਪਹੁੰਚ ਕੇ ਤੁਸੀਂ ਜਿਹੜਾ ਦੋਸਤੋ ਇਹ ਪਸ਼ੂ ਦੇਖ ਸਕਦੇ ਹੋ ਤਸੱਲੀ ਦੇ ਨਾਲ। ਠੀਕ ਆ। ਬਾਕੀ ਟਿੱਪ ਕੇ ਹਰ ਪਾਸਿਓਂ ਹਰ ਪਹਿਲੂ ਤੋਂ ਜਿਹੜੀ ਦੋਸਤੋ ਤੁਸੀਂ ਵੈਰੀਫਾਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦੂਜਾ ਵੀ ਨੰਬਰ ਪਾ ਦਿਓ ਸਾਨੂੰ।
ਠੀਕ ਆ। ਇੱਕ ਹੋਰ ਨੰਬਰ ਆ ਦੋਸਤੋ ਵੀ ਆਪਾਂ ਲੈ ਲੈਂਦੇ ਹਾਂ। ਹਾਂਜੀ, ਬੋਲੋ ਜੀ।
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਹਾਂਜੀ, ਠੀਕ ਆ ਜੀ।
ਕਈ ਵਾਰੀ ਇੱਕ ਨੰਬਰ ਨਹੀਂ ਲੱਗਦਾ ਜੀ, ਚਲੋ ਅਗਲਾ ਕਹਿੰਦਾ ਲੱਗਦਾ।
ਆ ਕਿਹੜਾ ਬਿਜੀ ਹੁੰਦਾ ਜੀ, ਫਿਰ ਦੂਜੇ ਬੰਦੇ ਦਾ ਕਾਲ ਅਟੈਂਡ ਹੋ ਜਾਏਗੀ।
ਹਾਂ ਹਾਂ।
ਠੀਕ ਆ। ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਭਾਜੀ ਸੁਰਜੀਤ ਸਿੰਘ ਦੇ ਨਾਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।